ਮੇਰਾ ਨਾਮ ਸ਼ਿਤਿਜ ਵਾਲੀਆ ਤੇ ਮੈਂ ਹੁਸ਼ਿਆਰਪੁਰ ਪਿੰਡ ਜਹਾਨ ਖੇਲਾਂ ਵਿੱਚ ਮੱਛੀ ਪਾਲਣ ਦਾ ਕੰਮ ਕਰ ਰਿਹਾ ਪਿਛਲੇ 3 ਸਾਲਾਂ ਤੋਂ। ਮੈਂ ਇਹ ਤੋਂ ਪਹਿਲੇ ਇੱਕ ਕੰਪਨੀ ਵਿੱਚ ਗੁੜਗਾਉਂ ਵਿੱਚ ਜੌਬ ਕਰ ਰਿਹਾ ਸੀ ਤੇ ਉੱਥੇ ਮੈਂ ਆਪਣੇ ਦੋਸਤ ਨੂੰ ਇੱਕ ਮੱਛੀ ਪਾਲਣ ਦਾ ਵਿਵਸਾਏ ਕਰਦੇ ਦੇਖਿਆ। ਮੈਂ ਸੋਚਿਆ ਸੀ ਕਿ ਮੈਂ ਕੁਝ ਫਾਰਮਿੰਗ ਤੋਂ ਰਿਲੇਟਡ ਹੀ ਕਰੂੰਗਾ। ਸਾਡੇ ਹਿੰਦੁਸਤਾਨ ਵਿੱਚ ਲਗਭਗ 22 ਲੱਖ ਮੈਟ੍ਰਿਕ ਟਨ ਫਿਸ਼ ਦੀ ਰਿਕੁਆਇਰਮੈਂਟ ਹੁੰਦੀ ਆ ਤੇ ਸਾਡਾ ਜਿਹੜਾ ਦੇਸ਼ ਦਾ ਉਤਪਾਦਨ ਆ, ਉਹ ਲਗਭਗ 15 ਲੱਖ ਮੈਟ੍ਰਿਕ ਟਨ ਦੀ ਉਤਪਾਦਨ ਕਰੀਦਾ ਅਸੀਂ। ਤੇ ਇਹਦੇ ਵਿੱਚ ਗੈਪ ਬਹੁਤ ਸੀ, ਡਿਮਾਂਡ ਐਂਡ ਸਪਲਾਈ ਦਾ ਬਹੁਤ ਜ਼ਿਆਦਾ ਗੈਪ ਸੀਗਾ ਤੇ ਇਸ ਲਈ ਮੈਂ ਸੋਚਿਆ ਕਿ ਇੱਕ ਮੱਛੀ ਪਾਲਣ ਦਾ ਵਿਵਸਾਏ ਕਰੂੰਗਾ। ਦੂਸਰਾ, ਇਹ ਇੱਕ ਇੱਦਾਂ ਦੀ ਫਸਲ ਆ ਕਿ ਜਿਹਦੇ ਲਈ ਮੈਨੂੰ ਮਾਰਕੀਟ 'ਤੇ ਡਿਪੈਂਡੈਂਟ ਇੰਨਾ ਜ਼ਿਆਦਾ ਨਹੀਂ ਹੋਣਾ ਪੈਂਦਾ। ਜੇ ਮਾਰਕੀਟ 'ਚ ਰੇਟ ਘੱਟ ਆ ਤਾਂ ਮੇਰੇ ਲਈ ਇਹ ਮਜਬੂਰੀ ਨਹੀਂ ਹੈ ਕਿ ਮੈਂ ਇਹਨੂੰ ਹੁਣੇ ਹੀ ਵੇਚਣਾ ਆ। ਸਾਨੂੰ ਜਦੋਂ ਮਾਰਕੀਟ ਤੋਂ ਰੇਟ ਵਧੀਆ ਮਿਲੂਗਾ, ਅਸੀਂ ਉਸ ਵੇਲੇ ਆਪਣੀ ਮੱਛੀ ਵੇਚ ਸਕਦੇ ਹਾਂ। ਤੀਸਰਾ ਕਾਰਨ ਕਿ ਸਰ, ਅਸੀਂ ਦੇਸ਼ ਲਈ ਪ੍ਰੋਟੀਨ ਪੈਦਾ ਕਰਦੇ ਪਏ ਹਾਂ। ਜਦੋਂ ਅਸੀਂ ਇਹ ਪ੍ਰੋਜੈਕਟ ਸਟਾਰਟ ਕਰਨ ਦੀ ਸੋਚੀ ਤੇ ਮੈਂ ਹੁਸ਼ਿਆਰਪੁਰ ਵਿੱਚ ਆਪਣੇ ਫਿਸ਼ਰੀਜ਼ ਆਫਿਸਰ ਨਾਲ ਮਿਲਿਆ। ਉਹਨਾਂ ਨੇ ਮੈਨੂੰ ਪੂਰਾ ਗਾਈਡ ਕੀਤਾ ਇਹਦੇ ਵਿੱਚ ਕਿ ਕਿੱਦਾਂ ਕੀ ਹੋ ਸਕਦਾ ਹੈ, ਕਿਉਂਕਿ ਉਸ ਵੇਲੇ ਸਾਡੇ ਕੋਲ ਜ਼ਮੀਨ ਵੀ ਨਹੀਂ ਸੀਗੀ ਜਿੱਥੇ ਅਸੀਂ ਇਹ ਪ੍ਰੋਜੈਕਟ ਬਣਾਉਣਾ ਚਾਹੁੰਦੇ ਸੀ। ਤੇ ਉਹਨਾਂ ਦੀ ਗਾਈਡੈਂਸ ਤੋਂ ਬਾਅਦ ਸਾਨੂੰ ਇਹ ਪਤਾ ਲੱਗਾ ਕਿ ਅਸੀਂ ਪੰਚਾਇਤੀ ਜ਼ਮੀਨ ਨੂੰ ਲੀਜ਼ 'ਤੇ ਲੈ ਕੇ ਕੰਮ ਕਰ ਸਕਦੇ ਹਾਂ। ਅਸੀਂ ਆਹ ਜ਼ਮੀਨ ਤਕਰੀਬਨ 10 ਕਿੱਲੇ ਸਰਕਾਰ ਤੋਂ ਲੀਜ਼ 'ਤੇ ਲਿੱਤੀ ਆ। ਹਰ ਸਟੈਪ 'ਤੇ ਉਹਨਾਂ ਨੇ ਸਾਨੂੰ ਬਹੁਤ ਗਾਈਡ ਕੀਤਾ, ਜਦੋਂ ਆ ਪੌਂਡ ਬਣਾਉਣੇ ਸੀਗੇ, ਕਿੱਦਾਂ ਬਣਦੇ ਨੇ, ਕੀ ਬੈਸਟ ਟੈਕਨੀਕ ਆ, ਟੈਕਨੋਲੋਜੀ ਕਿਹਦਾ ਯੂਜ਼ ਕਰਨਾ ਆ। ਇਹ ਬਹੁਤ ਚੀਜ਼ਾਂ ਸੀਗੀਆਂ ਜਿਹੜਾ ਉਹਨਾਂ ਨੇ ਸਾਨੂੰ ਦੱਸਿਆ। ਤਕਰੀਬਨ 10 ਕਿੱਲੇ ਦੀ ਪੌਂਡ ਬਣਾਉਣ ਦੇ ਖਰਚਾ ਸੀਗਾ ਲਗਭਗ ਸਾਨੂੰ ਚੜ੍ਹਿਆ ਕਿ ਉਸ ਵੇਲੇ 70,000 ਰੁਪਇਆ ਕਿੱਲੇ ਦੇ ਪੌਂਡਸ ਦੀ ਬੰਨ ਬਣਾਉਣ ਦੀ, ਜਿਹਨੂੰ ਕਹਿੰਦੇ ਪੌਂਡਸ ਦੇ ਡਾਈਕਸ ਬਣਾਉਣ ਦਾ ਜੋ ਖਰਚਾ ਹੁੰਦਾ ਆ, ਉਹ ਸੀਗਾ। ਤੇ ਡਾਈਕਸ ਉਹਨਾਂ ਦੀ ਗਾਈਡੈਂਸ ਦੇ ਅੰਦਰ ਬਣਾਏ ਗਏ। ਇਹਨਾਂ ਦਾ ਬੇਸ ਤੋਂ ਤਕਰੀਬਨ ਤਕਰੀਬਨ 8 ਫੁੱਟ ਉੱਚੇ ਬੰਨ ਨੇ ਇਹ, ਤੇ ਇਹਨਾਂ ਦੇ ਅੰਦਰ ਅਸੀਂ ਲਗਭਗ ਜ਼ਿਆਦਾ ਤੋਂ ਜ਼ਿਆਦਾ ਪਾਣੀ ਵੀ ਖੜਾ ਕਰੀਏ ਤਾਂ 6, 6.5 ਫੁੱਟ ਤੋਂ ਉੱਪਰ ਨਹੀਂ ਲਿਆਈਦਾ।
ਉਸ ਤੋਂ ਬਾਅਦ ਇੱਥੇ ਬਿਜਲੀ ਦਾ ਕਨੈਕਸ਼ਨ ਲੈਣਾ ਸੀਗਾ। ਪੰਜਾਬ ਵਿੱਚ ਬਿਜਲੀ ਸਬਸਿਡਾਈਜ਼ਡ ਆ ਫਿਸ਼ਰੀਜ਼ ਨੂੰ, ਤੇ ਉਹਦੇ ਵਿੱਚ ਵੀ ਰੋਹਿਤ ਬੰਸਲ ਜੀ ਨੇ ਸਾਨੂੰ ਗਾਈਡ ਕੀਤਾ ਕਿ ਕਨੈਕਸ਼ਨ ਕਿੱਦਾਂ ਅਪਲਾਈ ਕਰਾਉਣਾ, ਕਿਸ ਟਾਈਮ 'ਤੇ ਅਪਲਾਈ ਕਰਨਾ ਆ ਤੇ ਕਿੰਨੀ ਜਲਦੀ ਅਸੀਂ ਪਾਣੀ ਨੂੰ ਭਰਨਾ ਸ਼ੁਰੂ ਕਰਨਾ ਹੈ, ਕਿਸ ਤਰੀਕੇ ਨਾਲ ਪਾਣੀ ਭਰਨਾ ਸ਼ੁਰੂ ਕਰਨਾ ਆ। ਇਹ ਨਹੀਂ ਕਿ ਤਲਾਬ ਬਣ ਗਏ, ਤਲਾਬ ਬਣਨ ਤੋਂ ਬਾਅਦ ਤੁਸੀਂ ਅੰਦਰ ਪਾਣੀ ਭਰਨਾ ਸ਼ੁਰੂ ਕਰ ਦਿੱਤਾ। ਹੁਸ਼ਿਆਰਪੁਰ ਵਿੱਚ ਗਵਰਨਮੈਂਟ ਜਿਹੜਾ ਮੱਛੀ ਪਾਲਣ ਦਾ ਟ੍ਰੇਨਿੰਗ ਸੈਂਟਰ ਹੈਗਾ ਆ, ਉੱਥੇ ਜਾ ਕੇ ਮੈਂ ਟ੍ਰੇਨਿੰਗ ਲਿੱਤੀ। ਉੱਥੇ ਮੇਰੀ ਤਕਰੀਬਨ 7 ਤੋਂ 8 ਦਿਨ ਦੀ ਮੇਰੀ ਟ੍ਰੇਨਿੰਗ ਹੋਈ ਸੀ। ਫਿਰ ਕਿਹੜੀ ਮੱਛੀ ਅਸੀਂ ਇੱਥੇ ਪਾਲਣੀ ਆ, ਉਹ ਬਹੁਤ ਵੱਡਾ ਡਿਸੀਜਨ ਸੀਗਾ। ਇੱਥੇ ਸਾਡੇ ਨਾਰਥ ਇੰਡੀਆ ਵਿੱਚ ਮੇਜਰਲੀ ਇੰਡੀਅਨ ਮੇਜਰ ਕਾਰਪ, ਜਿਹਨੂੰ ਅਸੀਂ IMC ਦੇ ਨਾਮ ਤੋਂ ਵੀ ਜਾਣਦੇ ਹਾਂ, ਉਹਦਾ ਪਾਲਣ ਅਸੀਂ ਕਰੀਦਾ ਆ। ਤਾਂ ਪੰਜਾਬ ਵਿੱਚ ਜਦੋਂ ਮੈਂ ਰਿਸਰਚ ਕੀਤੀ ਮੰਡੀਆਂ 'ਚ ਜਾ ਕੇ, ਲੁਧਿਆਣੇ ਮੰਡੀ, ਰੋਪੜ ਮੰਡੀ, ਜਲੰਧਰ ਮੰਡੀ 'ਚ ਜਾ ਕੇ ਜਦੋਂ ਮੈਂ ਚੈੱਕ ਕੀਤਾ ਤਾਂ ਮੈਨੂੰ ਪਤਾ ਲੱਗਾ ਇਸ ਮਛਲੀ ਦੀ ਖਪਤ ਬਹੁਤ ਜ਼ਿਆਦਾ ਆ। ਇਸ ਲਈ ਅਸੀਂ ਇਸ ਵੈਰਾਈਟੀ ਨੂੰ ਅਪਣਾਇਆ ਸੀ। ਸਾਡੇ ਕੋਲ ਇਸ ਵੇਲੇ ਲਗਭਗ ਪੰਜ ਕਿਸਮਾਂ ਨੇ IMC ਦੇ ਅੰਡਰ: ਰੋਹੂ, ਕਤਲਾ, ਗਰਾਸ, ਮ੍ਰਿਗਲ ਤੇ ਗੋਲਡਨ। ਮਤਲਬ ਇਹ 'ਚ ਕੀ ਹੁੰਦਾ ਆ ਕਿ ਪਾਣੀ ਦੀ ਉੱਪਰਲੀ ਸਤ੍ਹਾ ਤੇ ਕਤਲਾ ਰਹਿੰਦੀ ਆ ਤੇ ਸਿਲਵਰ ਰਹਿੰਦੀ ਆ, ਤੇ ਗਵਲੀ ਸਤ੍ਹਾ ਤੇ ਰੋਹੂ ਰਹਿੰਦੀ ਆ ਤੇ ਗਰਾਸ ਰਹਿੰਦੀ ਆ, ਤੇ ਅਖੀਰਲੀ ਜਿਹੜੀ ਥੱਲਲੀ ਸਤ੍ਹਾ ਹੁੰਦੀ ਆ ਉਹਦੇ ਵਿੱਚ ਮਰਾਕ ਮੱਛੀ ਰਹਿੰਦੀ ਆ ਤੇ ਗੋਲਡਨ ਮੱਛੀ ਰਹਿੰਦੀ ਆ। ਹੁਣ ਇਹਦੇ ਅੰਦਰ ਫੀਡ ਇਹਨਾਂ ਸਾਰਿਆਂ ਦੀ ਕਾਮਨ ਹੁੰਦੀ ਹੈ। ਇਹ ਵੈਜੀਟੇਰੀਅਨ ਫਿਸ਼ ਆ। ਇਹ ਵੈਜੀਟੇਰੀਅਨ ਜਦੋਂ ਮੈਂ ਕਹਿੰਦਾ ਹਾਂ ਕਿ ਇਹ ਵੈਜੀਟੇਰੀਅਨ ਫਿਸ਼ ਆ, ਇਹਦਾ ਮਤਲਬ ਹੁੰਦਾ ਕਿ ਮਛਲੀਆਂ ਕਾਰਨੀਵੋਰਸ ਵੀ ਹੁੰਦੀਆਂ ਵਾ, ਕਿ ਮਛਲੀਆਂ ਮਾਸ ਵੀ ਖਾਂਦੀਆਂ ਨੇ, ਪਰ ਜੋ ਇਹ ਵੈਰਾਈਟੀ ਆ ਇਹ ਮਾਸ ਨਹੀਂ ਖਾਂਦੀ। ਜਿੱਦਾਂ ਗਰਾਸ ਮੱਛੀ ਹੈ, ਉਹਦੇ ਲਈ ਘਾਹ ਪਾਇਆ ਜਾਂਦਾ ਹੈ ਉਹਨੂੰ। ਬਾਕੀ ਜਿਹੜੀ ਮਛਲੀਆਂ ਆ ਉਹਨਾਂ ਦੇ ਲਈ ਕਮਰਸ਼ੀਅਲ ਫੀਡ ਆਉਂਦੀ ਆ, ਉਸ ਫੀਡ ਨੂੰ ਲਿਆ ਕੇ ਅਸੀਂ ਤਲਾਵਾਂ 'ਚ ਪਾਈਦਾ ਆ। ਤੇ ਇਹਨਾਂ ਦਾ ਜੋ ਖਾਣ ਦਾ ਸਮਾਂ ਆ ਇਹ ਤਕਰੀਬਨ ਤਕਰੀਬਨ 9 ਤੋਂ 9.5 ਮਹੀਨੇ ਆ।
ਮੈਂ ਰੋਹਿਤ ਬੰਸਲ, ਸੀਨੀਅਰ ਮੱਛੀ ਪਾਲਣ ਅਫਸਰ, ਮੱਛੀ ਪਾਲਣ ਵਿਭਾਗ ਹੁਸ਼ਿਆਰਪੁਰ ਨੂੰ ਰਿਪਰੈਜ਼ੈਂਟ ਕਰ ਰਿਹਾ ਹਾਂ। ਮੱਛੀ ਪਾਲਣ ਵਿਭਾਗ ਫਾਰਮਰਾਂ ਨੂੰ ਹਰ ਮਹੀਨੇ 5 ਦਿਨ ਦੀ ਟ੍ਰੇਨਿੰਗ ਮੁਫਤ ਦਿੰਦਾ ਹੈ। ਸਭ ਤੋਂ ਪਹਿਲਾਂ ਕੀ ਹੁੰਦਾ ਕਿ ਜਦੋਂ ਕਿਸੇ ਫਾਰਮਰ ਨੂੰ ਇਸ ਧੰਦੇ ਬਾਰੇ ਨੌਲੇਜ ਲੈਣੀ ਹੁੰਦੀ ਹੈ, ਉਹ ਸਾਡੇ ਕੋਲ ਵਿਜ਼ਿਟ ਕਰਦੇ ਆ। ਅਲੱਗ-ਅਲੱਗ ਬਲੋਕਾਂ ਵਿੱਚ ਸਾਡੇ ਮੱਛੀ ਪਾਲਣ ਅਫਸਰ ਬੈਠਦੇ ਹਨ। ਉਹਨਾਂ ਕੋਲ ਸਾਡੇ ਕੋਲ ਐਪਲੀਕੇਸ਼ਨਸ ਆਉਂਦੀਆਂ ਨੇ ਕਿ ਇਹਨਾਂ ਨੇ 5 ਦਿਨ ਦੀ ਟ੍ਰੇਨਿੰਗ ਪ੍ਰਾਪਤ ਕਰਨੀ ਹੈ। ਕਿਸਾਨ ਭਰਾਵਾਂ ਨੂੰ ਸਾਡੇ ਸਰਕਾਰੀ ਮੱਛੀ ਪੂੰਗ ਫਾਰਮ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮੁਫਤ 5 ਦਿਨ ਸਿਖਲਾਈ ਦਿੱਤੀ ਜਾਂਦੀ ਹੈ। ਸਿਖਲਾਈ ਉਪਰੰਤ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਜਿਹੜਾ ਮੱਛੀ ਪਾਲਣ ਦਾ ਧੰਦਾ ਪੰਚਾਇਤੀ ਜ਼ਮੀਨ 'ਤੇ ਕੀਤਾ ਜਾ ਸਕਦਾ ਹੈ ਜਾਂ ਪ੍ਰਾਈਵੇਟ ਜ਼ਮੀਨ 'ਤੇ ਕੀਤਾ ਜਾ ਸਕਦਾ ਹੈ। ਫਿਰ ਉਹਨਾਂ ਦੀ ਜ਼ਮੀਨ ਦੀ ਪਰਖ ਕੀਤੀ ਜਾਂਦੀ ਹੈ ਕਿ ਇਹ ਮੱਛੀ ਪਾਲਣ ਦੇ ਯੋਗ ਹੈ ਜਾਂ ਨਹੀਂ ਹੈ। ਜ਼ਮੀਨ ਦੀ ਪਰਖ ਹੋਣ ਤੋਂ ਬਾਅਦ ਫਿਰ ਇਸ ਧੰਦੇ ਉਹ ਜ਼ਮੀਨ ਦੀ ਚੋਣ ਕੀਤੀ ਜਾਂਦੀ ਹੈ ਅਤੇ ਉਹ ਤੋਂ ਬਾਅਦ ਉੱਥੇ ਮੱਛੀ ਪਾਲਣ ਦਾ ਧੰਦਾ ਕੀਤਾ ਜਾਂਦਾ ਹੈ। ਫਿਰ ਉਹ ਉਸ ਫਾਰਮਰ ਨੂੰ ਸਮੇਂ-ਸਮੇਂ 'ਤੇ ਮੱਛੀ ਪਾਲਣ ਵਿਭਾਗ ਹੁਸ਼ਿਆਰਪੁਰ ਵੱਲੋਂ ਟੈਕਨੀਕਲ ਗਾਈਡੈਂਸ ਦਿੱਤੀ ਜਾਂਦੀ ਹੈ। ਜਿਹੜਾ ਮੱਛੀ ਪੂੰਗ ਆ, ਉਹ ਵੀ ਸਰਕਾਰੀ ਮੱਛੀ ਪੂੰਗ ਫਾਰਮ ਤੋਂ ਸਬਸਿਡਾਈਜ਼ ਰੇਟ, ਸਬਸਿਡੀ ਰੇਟ 'ਤੇ 10 ਪੈਸਾ ਪ੍ਰਤੀ ਹਜ਼ਾਰ ਪੂੰਗ ਸਪਲਾਈ ਕੀਤਾ ਜਾਂਦਾ ਹੈ। ਕਿਸਾਨ ਭਰਾ ਸਾਡੇ ਕੋਲ ਫਿਰ ਪੂੰਗ ਲੈ ਕੇ ਆਪਣੇ ਪੌਂਡਾਂ ਵਿੱਚ ਸਟੋਕ ਕਰਦੇ ਹਨ।
ਉਹ ਤੋਂ ਬਾਅਦ ਇਹ ਗੱਲ ਹੈ ਕਿ ਜਿਹੜਾ ਉਹ ਮੱਛੀ ਪਾਲਣ ਦਾ ਪ੍ਰੋਜੈਕਟ ਬਣਾਉਂਦੇ ਹਨ, ਮੱਛੀ ਪਾਲਣ ਵਿਭਾਗ ਪੰਜਾਬ ਵੱਲੋਂ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਤਹਿਤ ਇਹ ਜਿਹੜੇ ਪ੍ਰੋਜੈਕਟ ਆ, ਇਹਦੇ 'ਤੇ ਸਾਨੂੰ ਸਬਸਿਡੀ ਵੀ ਦੀ ਸਹੂਲਤ ਵੀ ਹਨ। ਜੇ ਅਸੀਂ ਆਪਾਂ ਗੱਲ ਕਰੀਏ 2.5 ਏਕੜ ਪ੍ਰੋਜੈਕਟ ਦੀ, ਉਹਦੀ ਪ੍ਰੋਜੈਕਟ ਕੋਸਟ 11 ਲੱਖ ਹੈ ਅਤੇ ਉਹਦੇ 'ਤੇ ਜਿਹੜੀ ਸਬਸਿਡੀ ਆ ਜਨਰਲ ਕੈਟਾਗਰੀ ਵਾਸਤੇ 40% ਹੈ ਅਤੇ SC, ST categories, women categories ਵਾਸਤੇ 60% ਸਬਸਿਡੀ ਪ੍ਰਦਾਨ ਕੀਤੀ ਜਾਂਦੀ ਹੈ। ਇਹ ਨਹੀਂ ਆ ਕਿ ਜੇ ਉਹਨਾਂ ਨੇ ਪ੍ਰੋਜੈਕਟ ਲਗਾ ਲਿਆ, ਉਹ ਤੋਂ ਬਾਅਦ ਵੀ ਉਹਨਾਂ ਨੂੰ ਅਸੀਂ ਸਬਸਿਡੀਆਂ ਪ੍ਰਦਾਨ ਕਰਦੇ ਰਹਿੰਦੇ ਹਾਂ। ਜਦੋਂ ਉਹਨਾਂ ਦੀ ਮੱਛੀ ਪਾਲਣ ਤਲਾਬ ਦੇ ਵਿੱਚ ਮੱਛੀ ਤਿਆਰ ਹੋ ਜਾਂਦੀ ਆ, ਫਿਰ ਪੋਸਟ ਹਾਰਵੈਸਟ ਸਕੀਮ ਦੇ ਵਿੱਚ ਉਹਨਾਂ ਨੂੰ ਟੂ ਵੀਲਰ, ਥਰੀ ਵੀਲਰ ਅਤੇ ਫੋਰ ਵੀਲਰ ਵੀ ਸਬਸਿਡਾਈਜ਼ ਰੇਟ 'ਤੇ ਦਿੱਤੇ ਜਾਂਦੇ ਹਨ। ਉਹਨਾਂ ਨੂੰ ਸਮੇਂ-ਸਮੇਂ 'ਤੇ ਜਿਹੜਾ ਉਹਨਾਂ ਦਾ ਤਲਾਬ ਆ, ਸਾਡੇ ਟੈਕਨੀਕਲ ਸਟਾਫ ਵੱਲੋਂ, ਜਿੱਦਾਂ ਬਲੋਕ ਵਿੱਚ ਮੱਛੀ ਪਾਲਣ ਅਫਸਰ ਬੈਠਦੇ ਹਨ, ਜ਼ਿਲ੍ਹੇ 'ਚ ਸੀਨੀਅਰ ਮੱਛੀ ਪਾਲਣ ਅਫਸਰ ਬੈਠਦੇ ਹਨ, ਸਹਾਇਕ ਡਾਇਰੈਕਟਰ ਮੱਛੀ ਪਾਲਣ ਬੈਠਦੇ ਹਨ, ਸਮੇਂ-ਸਮੇਂ 'ਤੇ ਉਹਨਾਂ ਨੂੰ ਉਹਨਾਂ ਦੇ ਤਲਾਬ 'ਤੇ ਜਾ ਕੇ ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਹਨ ਕਿ ਕੀ ਕੀ ਕਰਨਾ ਹੈ। ਜਿੱਦਾਂ ਹੁਣ ਆਪਾਂ ਗੱਲ ਕਰੀਏ, ਆਪਾਂ ਇਹਨਾਂ ਦਿਨਾਂ ਦੀ ਗੱਲ ਕਰੀਏ, ਬਰਸਾਤੀ ਮੌਸਮ ਚੱਲ ਰਿਹਾ ਹੈ। ਬਰਸਾਤ ਦੇ ਦਿਨਾਂ ਵਿੱਚ ਮੇਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਤਲਾਬ ਦਾ ਪਾਣੀ ਦਾ ਲੈਵਲ ਆ, ਉਹ ਤੁਸੀਂ ਥੋੜ੍ਹਾ ਜਿਹਾ ਬੰਨਾਂ ਤੋਂ 2-3 ਫੁੱਟ ਘੱਟ ਰੱਖੋ ਅਤੇ ਪਾਣੀ ਦੇ ਲੈਵਲ ਨੂੰ ਮੇਨਟੇਨ ਜਿਹੜਾ ਕਰਨ ਵਾਸਤੇ ਉਹਨਾਂ ਦੇ ਆਊਟਲੈਟ ਵੀ ਤਲਾਬਾਂ ਦੇ ਵਿੱਚ ਬਣਾਓ। ਜੇ ਕੋਈ ਕਿਸਾਨ ਭਰਾ ਨਵੇਂ ਤਲਾਬ ਬਣਾ ਰਿਹਾ ਹੈ ਤਾਂ ਆਊਟਲੈਟ ਵੀ ਕੀਤੇ ਜਾਣ।
ਮੈਂ ਹੰਸਰਾਜ ਵਾਲੀਆ ਜੀ। ਅਸੀਂ ਮੱਛੀ ਫਾਰਮ ਦਾ ਕੰਮ ਕਰਦੇ ਹਾਂ ਜੀ। ਤਾਂ ਮੇਰਾ ਬੇਟਾ ਪ੍ਰਾਈਵੇਟ ਕੰਪਨੀ ਜੋਬ ਕਰਦਾ ਸੀ, ਉਹਦੇ ਉੱਥੇ ਕੋਈ ਫਰੈਂਡ ਸੀਗੇ, ਉਹ ਉੱਥੇ ਕਰਦੇ ਸੀ ਮਛਲੀ ਫਾਰਮ ਦਾ ਕੰਮ। ਮਛਲੀ ਫਾਰਮ ਦਾ ਕੰਮ ਉਹਨਾਂ ਦੇ ਕੋਲ ਜਾਂਦਾ ਹੁੰਦਾ ਸੀਗਾ, ਤਾਂ ਇਹਨੂੰ ਉਹਨਾਂ ਨੇ ਮਤਲਬ ਸਾਰਾ ਦੱਸਿਆ ਕਿ ਕੰਮ ਤੁਸੀਂ ਇਹ ਕਰਨਾ ਸ਼ੁਰੂ ਕਰੋ, ਔਰ ਇਹਨਾਂ ਨੂੰ ਠੀਕ ਵੀ ਲੱਗਾ। ਉੱਥੇ ਇਹਨਾਂ ਨੇ ਟ੍ਰੇਨਿੰਗ ਵੀ ਲਈ, ਫਿਰ ਇੱਥੇ ਆ ਕੇ ਹੁਸ਼ਿਆਰਪੁਰ ਟ੍ਰੇਨਿੰਗ ਲਈ। ਟ੍ਰੇਨਿੰਗ ਲੈਣ ਤੋਂ ਬਾਅਦ ਇਹ ਬਿਲਕੁਲ ਕਾਮਯਾਬ ਆ ਔਰ ਸਹੀ ਤਰ੍ਹਾਂ ਨਾਲ ਕੰਮ ਕਰ ਰਿਹਾ। ਇਹਨੂੰ ਪੂਰੀ ਨੌਲੇਜ ਆ ਹੁਣ, ਕਿਉਂਕਿ 3 ਸਾਲ 4 ਸਾਲ ਸਾਨੂੰ ਹੋ ਗਏ ਆ ਕਰਦਿਆਂ ਨੂੰ, 3.5 ਸਾਲ। ਬਿਲਕੁਲ ਸਹੀ ਤਰੀਕੇ ਨਾਲ ਕੰਮ ਹੋ ਰਿਹਾ, ਠੀਕ ਆਮਦਨ ਵੀ ਆ, ਪਰ ਇਹਦੇ ਲਈ ਕੁਛ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਤਾਂ ਮੇਰੀ ਤਾਂ ਡਿਊਟੀ ਇਹ ਹੈ ਕਿ ਭਾਈ ਮੈਂ ਇੱਥੇ ਸੁਪਰਵਿਜ਼ਨ ਕਰਨੀ ਆ। ਖੇਤੀ ਦੇ ਨਾਲ ਕਿਹੜਾ ਮੱਛੀ ਪਾਲਣ ਆ, ਜ਼ਿਮੀਂਦਾਰਾਂ ਨੂੰ ਇਹ ਜ਼ਰੂਰੀ ਚਾਹੀਦਾ ਕਿ ਖੇਤੀ ਦੇ ਨਾਲ ਮੱਛੀ ਪਾਲਣ ਦਾ ਵੀ ਕੰਮ ਕਰ ਸਕਦੇ ਆ, ਔਰ ਇਹ ਆਮਦਨ ਵਾਲਾ ਸਾਧਨ ਆ। ਕਿਸਾਨਾਂ ਦੇ ਬੇਟੇ ਆ, ਬੱਚੇ ਅੱਜ ਕੱਲ੍ਹ ਪੜ੍ਹੇ ਲਿਖੇ ਆ ਸਾਰੇ ਹੀ, ਤਾਂ ਉਹਨਾਂ ਨੂੰ ਚਾਹੀਦਾ ਕਿ ਖੇਤੀ ਦੇ ਨਾਲ ਨਾਲ ਇਹ ਮੱਛੀ ਫਾਰਮ ਦਾ ਵੀ ਕੰਮ ਕਰਨ, ਕਿਉਂਕਿ ਇਹ ਕਿੱਤਾ ਬੜਾ ਵਧੀਆ ਕਿੱਤਾ ਔਰ ਆਮਦਨ ਵੀ ਪੂਰੀ ਆ। ਇਕੱਲੇ ਮੱਛੀ ਦੇ ਉਹਦੇ 'ਤੇ ਨਿਰਭਰ ਨਾ ਰਹਿਣ ਕਿ ਭਾਈ ਸਬਜ਼ੀ ਖੇਤੀ 'ਤੇ ਹੀ ਕਰਨਾ, ਇਹ ਵੀ ਖੇਤੀ ਦਾ ਹੀ ਇੱਕ ਹਿੱਸਾ।
ਸਰਦੀਆਂ ਦੇ ਮੌਸਮ ਵਿੱਚ ਮਛਲੀ ਫੀਡ ਦੀ ਇਨਟੇਕ ਜਿਹੜੀ ਹੈਗੀ ਆ, ਖਾਣਾ ਮਛਲੀ ਫੀਡ ਨੂੰ ਖਾਣਾ ਬੰਦ ਕਰ ਦਿੰਦੀ ਆ। ਦਸੰਬਰ, ਜਨਵਰੀ ਤੇ ਫਰਵਰੀ ਆ 3 ਮਹੀਨੇ ਮਛਲੀ ਫੀਡ ਇਨਟੇਕ ਨਹੀਂ ਕਰਦੀ। ਉਸ ਤੋਂ ਬਾਅਦ ਦਾ ਜਿਹੜਾ ਸਮੇਂ ਹੁੰਦਾ ਆ, ਉਹ 'ਚ ਮਛਲੀ ਫੀਡ ਪੂਰਾ ਇਨਟੇਕ ਕਰਦੀ ਆ। ਜੁਲਾਈ, ਅਗਸਤ, ਸਤੰਬਰ, ਇਹ 3 ਮਹੀਨਿਆਂ 'ਚ ਮਛਲੀ ਬਹੁਤ ਜ਼ਿਆਦਾ ਗਰੋਥ ਕਰਦੀ ਆ ਕੰਪੈਰੀਟਿਵਲੀ ਬਾਕੀ ਮੰਥਸ ਤੋਂ। ਇਸ ਵੇਲੇ ਫੀਡ ਇਨਟੇਕ ਵੀ ਪ੍ਰੋਪਰ ਹੁੰਦਾ ਆ। ਅਸੀਂ ਜੇ ਪਾਲਣ ਕਰਨਾ ਚਾਹੁੰਦੇ ਹਾਂ ਤਾਂ ਇਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਜ਼ੂ ਪਲੈਂਕਟਨ, ਫਾਈਟੋਪਲੈਂਕਟਨਸ ਤਲਾਬ ਵਿੱਚ ਹੋਣ, ਜਿਹਦੀ ਇੱਕ ਨੈਚੁਰਲ ਫਾਰਮੂਲਾ ਆ ਜਿਨ੍ਹਾਂ ਦਾ ਘੋਲ ਬਣਾ ਕੇ ਅਸੀਂ ਤਲਾਬ 'ਚ ਪਾਈਦਾ ਆ ਤੇ ਉਹ ਪਾ ਕੇ ਅੰਦਰ ਪਾਣੀ ਦੇ ਪਲੈਂਕਟਨਸ ਤੇ ਜ਼ੂ ਪਲੈਂਕਟਨਸ ਪੈਦਾ ਹੁੰਦੇ ਨੇ ਤੇ ਮਛਲੀ ਉਹਨੂੰ ਬਹੁਤ ਖੁਸ਼ ਹੋ ਕੇ ਖਾਂਦੀ ਆ ਤੇ ਇਹਦੇ ਨਾਲ ਤੁਹਾਡੀ ਫੀਡ ਦਾ ਜਿਹੜਾ ਕੋਸਟ ਆ, ਉਹ ਵੀ ਘੱਟ ਜਾਂਦਾ ਆ। ਪਾਣੀ ਦੇ ਅੰਦਰ ਥੋੜ੍ਹੀ ਬਹੁਤ ਹਰਿਆਈ ਹੋਣੀ ਚਾਹੀਦੀ ਆ, ਜਿਹਦੇ ਲਈ ਅਸੀਂ ਸਰ੍ਹੋਂ ਦੀ ਖਲ ਵਰਤੀ ਸੀ। ਸਰ੍ਹੋਂ ਦੀ ਖਲ ਵਰਤ ਕੇ ਇਹਦੇ ਅੰਦਰ ਨੈਚੁਰਲ ਚਾਰਾ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਅਸੀਂ ਮਛਲੀ ਦਾ ਪੁੰਗ ਲਿਆ ਕੇ ਇਹ ਤਲਾਬ ਵਿੱਚ ਨਰਸਰੀ ਵਿੱਚ ਸਟੋਰ ਕੀਤਾ ਸੀ। ਨਰਸਰੀ ਵਿੱਚ ਉਸ ਪੁੰਗ ਨੂੰ ਜੀਰੇ ਸਾਈਜ਼ ਤੋਂ 100 ਗ੍ਰਾਮ ਦਾ ਕਰਕੇ ਅਸੀਂ ਉਹਨੂੰ ਪ੍ਰੋਡਕਸ਼ਨ ਪੌਂਡ, ਜਿਹੜੇ ਕਿ ਵੱਡੇ ਤਲਾਅ ਹੁੰਦੇ ਨੇ, ਉਹ 'ਚ ਪਾਈਦਾ ਆ, ਤਾਂ ਕਿ ਅਗਲੇ 1 ਸਾਲ ਦੇ ਅੰਦਰ ਉਹ ਬੱਚਾ ਤਕਰੀਬਨ ਵੇਚਣਯੋਗ ਸਾਈਜ਼, ਜੋ ਕਿ 1 ਕਿਲੋ ਹੁੰਦਾ ਆ, ਉਹਦੇ 'ਤੇ ਆ ਜਾਵੇ ਤੇ ਉਹਦਾ ਮਾਰਕੀਟੇਬਲ ਸਾਈਜ਼ ਕਰ ਸਕੀਏ ਉਹਨੂੰ ਅਸੀਂ। ਜਦੋਂ ਅਸੀਂ ਮਛਲੀ ਤਿਆਰ ਕਰ ਲਈ, ਜਦੋਂ ਸਾਡਾ ਮਛਲੀ ਵੇਚਣਯੋਗ ਸਾਈਜ਼ 'ਤੇ ਆ ਜਾਵੇ, ਤਾਂ ਅਸੀਂ ਉਸ ਵੇਲੇ ਹੀ ਬਾਜ਼ਾਰਾਂ 'ਚ ਜਾ ਕੇ ਇਹਨੂੰ ਵੇਚਣ ਦੀ ਕੋਸ਼ਿਸ਼ ਨਾ ਕਰੀਏ। ਅਸੀਂ ਤਕਰੀਬਨ ਜਦੋਂ ਅਸੀਂ ਫਾਰਮ ਸਟਾਰਟ ਕੀਤਾ, ਉਸੇ ਟਾਈਮ 'ਤੇ ਮਾਰਕੀਟ ਵਿੱਚ ਜਾ ਕੇ ਲੋਕਾਂ ਨੂੰ ਦੱਸਣਾ ਸ਼ੁਰੂ ਕਰੀਏ। ਜਿਹੜੇ ਮਛੁਆਰੇ ਮੱਛੀ ਵੇਚ ਰਹੇ ਨੇ ਮਾਰਕੀਟ 'ਚ, ਮੱਛੀ ਮੰਡੀਆਂ 'ਚ ਜਾ ਕੇ ਉਹਨਾਂ ਨੂੰ ਦੱਸਣਾ ਸ਼ੁਰੂ ਕਰੀਏ, ਉਹਨਾਂ ਨਾਲ ਕੰਟੈਕਟ ਐਸਟੈਬਲਿਸ਼ ਕਰੀਏ ਕਿ ਅਸੀਂ ਵੀ ਮੱਛੀ ਪੈਦਾ ਕਰ ਰਹੇ ਹਾਂ ਤੇ ਉਹ ਸਾਡੇ ਕੋਲ ਵੀ ਆ ਕੇ ਖਰੀਦਣ। ਤੇ ਤੁਹਾਨੂੰ ਰੈਗੂਲਰ ਮੰਡੀਆਂ 'ਚ ਜਾਣਾ ਚਾਹੀਦਾ ਵਾ, ਮਹੀਨੇ ਦੇ ਅਲੱਗ-ਅਲੱਗ ਸਮੇਂ 'ਤੇ ਹਰ ਮਹੀਨੇ ਜਾਣਾ ਚਾਹੀਦਾ, ਤਾਂ ਕਿ ਤੁਹਾਨੂੰ ਸਮਝ ਆਵੇ ਕਿ ਕਿਹੜੇ ਸਮੇਂ 'ਤੇ ਮੱਛੀ ਦਾ ਭਾਵ ਕੀ ਚੱਲ ਰਿਹਾ ਆ। ਅਸੀਂ ਲਗਭਗ 6 ਮਹੀਨੇ ਬਾਅਦ ਜਦੋਂ ਅਸੀਂ ਆਹ ਕੰਮ ਸਟਾਰਟ ਕੀਤਾ, ਪਟਾਈ ਤੋਂ 6-7 ਮਹੀਨੇ ਬਾਅਦ ਅਸੀਂ ਮੰਡੀਆਂ 'ਚ ਜਾ ਕੇ ਆਪਣੀ ਮਾਰਕੀਟਿੰਗ ਸਟਾਰਟ ਕੀਤੀ, ਲੋਕਾਂ ਨਾਲ ਮਿਲਣਾ ਬੈਠਣਾ ਸ਼ੁਰੂ ਕੀਤਾ, ਉਹਨਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਸਾਡੇ ਕੋਲ ਇਸ ਇਸ ਵੈਰਾਈਟੀ ਦੀ ਮਛਲੀ ਅਵੇਲੇਬਲ ਆ ਤੇ ਉਹ ਸਾਡੇ ਕੋਲ ਵਿਜ਼ਿਟ ਕਰਦੇ ਸੀ, ਆ ਕੇ ਦੇਖਦੇ ਸੀ। ਪੰਜਾਬ ਵਿੱਚ ਕਈ ਮੰਡੀਆਂ ਨੇ, ਹੁਸ਼ਿਆਰਪੁਰ ਤਾਂ ਸਾਡੀ ਲੋਕਲ ਮੰਡੀ ਹੈ, ਇਹ ਤੋਂ ਇਲਾਵਾ ਜਿਹੜੀ ਵੱਡੀ ਮੰਡੀਆਂ ਨੇ ਉਹ ਹੈਗੀ ਆ ਲੁਧਿਆਣਾ ਮੰਡੀ, ਜਲੰਧਰ ਮੰਡੀ, ਰੋਪੜ ਮੰਡੀ। ਤਾਂ ਇੱਥੋਂ ਮਛੁਆਰੇ ਆਪ ਆਉਂਦੇ ਨੇ, ਆਪਣੇ ਆਪ ਆ ਕੇ ਮਛਲੀ ਕੱਢਦੇ ਨੇ ਤੇ ਕੱਢ ਕੇ ਜੋ ਰੇਟ ਹੁੰਦਾ ਆ ਉਹ ਤੁਹਾਨੂੰ ਫਾਰਮ 'ਤੇ ਦੇ ਕੇ ਮਛਲੀ ਲੈ ਕੇ ਜਾਂਦੇ ਨੇ। ਇਸ ਪੂਰੇ ਪ੍ਰੋਜੈਕਟ ਦੇ ਦੌਰਾਨ ਸਰਕਾਰ ਦਾ ਵੀ ਬੜਾ ਸਹਿਯੋਗ ਰਿਹਾ ਆ। ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਅੰਡਰ ਸਾਨੂੰ ਸਬਸਿਡੀ ਵੀ ਦਿੱਤੀ ਗਈ ਆ। ਇਹ ਇੱਕ ਪੂਰੀ ਇੱਕ ਡਿਟੇਲਡ ਪ੍ਰੋਜੈਕਟ ਰਿਪੋਰਟ ਹੁੰਦੀ ਆ, ਜਿਹਦੇ ਵਿੱਚ ਲਗਭਗ 12 ਤੋਂ 15 ਡਾਕੂਮੈਂਟਸ ਹੁੰਦੇ ਨੇ ਤੇ ਉਹ ਪੂਰੇ ਕਰਕੇ ਅਸੀਂ ਉਹ ਫਾਈਲ ਜਮ੍ਹਾਂ ਕਰਾਈ ਸੀਨੀਅਰ ਫਿਸ਼ਰੀ ਆਫਿਸਰ ਹੁਸ਼ਿਆਰਪੁਰ ਨੂੰ ਤੇ ਉਹਨਾਂ ਨੇ ਲਗਭਗ ਸਾਡੇ ਫਾਈਲ ਜਮ੍ਹਾਂ ਕਰਾਉਣ ਦੇ ਬਾਅਦ 8 ਤੋਂ 10 ਦਿਨ ਦੇ ਅੰਦਰ ਸਾਡੀ ਸਬਸਿਡੀ ਸਾਡੇ ਅਕਾਊਂਟ 'ਚ ਪਵਾਤੀ ਸੀ।
ਤੇ ਉਹਨਾਂ ਦੀ ਰੈਗੂਲਰ ਵਿਜ਼ਿਟਸ ਇੱਥੇ ਹੁੰਦੀਆਂ ਰਹੀਆਂ ਨੇ। ਇੱਕ ਚੀਜ਼ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗਾ, ਉਹ ਜ਼ਰੂਰੀ ਇਹ ਆ ਕਿ ਆਪਣਾ ਫਾਰਮ ਤਿਆਰ ਕਰਨ ਤੋਂ ਪਹਿਲਾਂ ਘੱਟੋ ਘੱਟ 15 ਤੋਂ 20 ਫਾਰਮਸ ਵਿਜ਼ਿਟ ਕਰੋ, ਦੇਖੋ ਕੀ ਪ੍ਰੋਬਲਮਸ ਆ ਰਹੀਆਂ ਨੇ, ਕੀ ਕਿੱਦਾਂ ਹੁੰਦਾ ਆ। ਸਵੇਰੇ ਅਲੱਗ-ਅਲੱਗ, ਇਹ ਨਹੀਂ ਕਿ ਇੱਕ ਟਾਈਮ ਹੀ ਬੰਨ੍ਹ ਲਿਆ, ਅਲੱਗ-ਅਲੱਗ ਟਾਈਮ 'ਤੇ ਜਾਓ, ਜਦੋਂ ਫੀਡਿੰਗ ਹੋ ਰਹੀ, ਜਦੋਂ ਮਛਲੀ ਕੱਢ ਰਹੇ ਆ, ਕੀ ਕੀ ਪ੍ਰੋਬਲਮਸ ਆ ਰਹੀਆਂ, ਤਾਂ ਕਿ ਤੁਸੀਂ ਜਦੋਂ ਆਪਣਾ ਪ੍ਰੋਜੈਕਟ ਸਟਾਰਟ ਕਰੋ ਤੁਹਾਨੂੰ ਤਕਰੀਬਨ 70-80% ਚੀਜ਼ਾਂ ਪਤਾ ਹੋਣ। ਜੇ ਥੋੜ੍ਹਾ ਉੱਪਰ ਥੱਲੇ ਹੋਵੇ ਵੀ ਤਾਂ ਵੀ ਤੁਹਾਨੂੰ ਪ੍ਰੋਬਲਮ ਨਹੀਂ ਹੋ ਰਹੀ। ਮੈਂ ਬਹੁਤ ਸਾਰੇ ਮੱਛੀ ਪਾਲਕ ਇੱਦਾਂ ਦੇ ਦੇਖੇ ਆ ਕਿ ਲੋਕਾਂ ਨੂੰ ਦੇਖ ਕੇ ਅਸੀਂ ਸਟਾਰਟ ਕਰ ਲਿਆ, ਅਸੀਂ ਕਿਹੜੀ ਮੱਛਲੀ ਪੈਦਾ ਕਰ ਰਹੇ ਹਾਂ, ਮੱਛੀ ਦਾ ਪਾਲਣ ਕਰ ਰਹੇ ਹਾਂ, ਉਹ ਅਸੀਂ ਸਿਰਫ ਲੋਕਾਂ ਨੂੰ ਦੇਖ ਕੇ ਕਰ ਰਹੇ ਹਾਂ। ਅਸੀਂ ਇਹ ਨਹੀਂ ਦੇਖ ਰਹੇ ਕਿ ਸਾਡੀ ਮਾਰਕੀਟ 'ਚ ਡਿਮਾਂਡ ਕਿਸ ਚੀਜ਼ ਦੀ ਆ। ਇਹ ਜਿਹੜੀ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ ਨਾ, ਇਹ ਫੇਲੀਅਰ ਦਾ ਬਹੁਤ ਵੱਡਾ ਰੀਜ਼ਨ ਨੇ। ਬਹੁਤ ਸਾਰੇ ਮੱਛੀ ਪਾਲਕ ਆਉਂਦੇ ਨੇ ਵਿਵਸਾਏ ਕਰਨ ਲਈ, ਪਰ ਸਰਵਾਈਵ ਨਹੀਂ ਕਰ ਪਾਉਂਦੇ ਇਸ ਬਿਜ਼ਨਸ ਕਾਰਨ, ਕਿਉਂਕਿ ਗਲਤੀਆਂ ਬਹੁਤ ਹੋ ਜਾਂਦੀਆਂ ਨੇ। ਸੈਕਿੰਡ ਬਹੁਤ ਜ਼ਿਆਦਾ ਇੰਪੋਰਟੈਂਟ ਸਟੈਪ ਜਿਹੜਾ ਇਹਦੇ ਅੰਦਰ ਹੈਗਾ ਆ, ਉਹ ਹੈ ਫਾਈਨੈਂਸ਼ੀਅਲ ਪਲੈਨਿੰਗ। ਕਰਨ ਤੋਂ ਪਹਿਲਾਂ ਸਮਝੋ ਕਿ ਕਿੰਨਾ ਪੈਸਾ ਲੱਗਣਾ ਆ, ਕਿੰਨੇ ਪੈਸੇ ਦੀ ਸਾਡੇ ਕੋਲ ਵਿਵਸਥਾ ਹੈਗੀ ਆ, ਕਿਉਂਕਿ ਕਿਸੇ ਵੀ ਸਟੈਪ 'ਤੇ ਜਾ ਕੇ ਤੁਸੀਂ ਇਹ ਨਹੀਂ ਕਰ ਸਕਦੇ ਕਿ ਯਾਰ ਹਜੇ ਨਹੀਂ, ਹਜੇ ਥੋੜ੍ਹੇ ਦਿਨ ਰੁਕ ਜਾਂਦੇ ਆ। ਇਹ ਰੈਗੂਲਰ ਕੰਟੀਨਿਊਅਸ ਪ੍ਰੋਸੈਸ ਆ, ਇੱਕ ਚੀਜ਼ ਤੋਂ ਬਾਅਦ ਦੂਸਰੀ ਤੁਹਾਨੂੰ ਕਰਨੀ ਹੀ ਪੈਣੀ ਆ। ਜੇ ਕੋਈ ਸਾਡਾ ਕਿਸਾਨ ਭਰਾ ਇਸ ਕੰਮ 'ਚ ਆਉਣਾ ਚਾਹੁੰਦਾ ਆ, ਉਹ ਜ਼ਰੂਰ ਆਵੇ, ਪਰ ਬੇਸਿਕ ਗੱਲਾਂ ਦਾ ਜ਼ਰੂਰ ਧਿਆਨ ਰੱਖੇ। ਅਲੱਗ-ਅਲੱਗ ਮੌਸਮ ਵਿੱਚ ਮਛਲੀ ਦਾ ਅਲੱਗ-ਅਲੱਗ ਤਰੀਕੇ ਨਾਲ ਧਿਆਨ ਰੱਖਿਆ ਜਾਂਦਾ ਆ। ਜਿੱਦਾਂ ਕਿ ਅੱਜ ਕੱਲ੍ਹ ਬਰਸਾਤਾਂ ਚੱਲ ਰਹੀਆਂ ਨੇ ਅਤੇ ਬਰਸਾਤਾਂ ਵਿੱਚ ਅਸੀਂ ਪਾਣੀ ਤਲਾਬ ਦੇ ਅੰਦਰ ਇਨਸ਼ੋਰ ਕਰੀਏ ਕਿ ਜ਼ਿਆਦਾ ਨਹੀਂ ਭਰਦੇ ਪਏ। ਜਿੱਦਾਂ ਅਸੀਂ ਨੋਰਮਲ ਪਾਣੀ ਦੀ ਸਤ੍ਹਾ 6, 6.5 ਫੁੱਟ 'ਤੇ ਰੱਖੀ ਦੀ ਆ। ਸਾਨੂੰ ਪਤਾ ਹੁੰਦਾ ਕਿ ਹੁਣ ਮੌਨਸੂਨ ਆਉਣ ਵਾਲੇ ਆ ਜਾਂ ਬਰਸਾਤਾਂ ਆਉਣ ਵਾਲੀਆਂ ਆ, ਉਹਦੇ ਹਿਸਾਬ ਨਾਲ ਅਸੀਂ ਪਾਣੀ ਦਾ ਲੈਵਲ ਡਾਊਨ ਕਰ ਦਈਦਾ, ਜਿੱਦਾਂ ਤਕਰੀਬਨ 4, 4.5 ਫੁੱਟ 'ਤੇ ਲੈ ਜਾਈਦਾ ਕਿ ਜੇ ਜ਼ਿਆਦਾ ਬਰਸਾਤ ਹੋ ਵੀ ਜਾਵੇ ਤਾਂ ਓਵਰਫਲੋ ਦਾ ਡਰ ਨਾ ਰਹੇ। ਅਤੇ ਇਸ ਡਰ ਨੂੰ ਦੂਰ ਕਰਨ ਦੇ ਲਈ ਆਊਟਲੈਟਸ, ਪਾਣੀ ਦੇ ਆਊਟਲੈਟਸ ਬਣਾਏ ਜਾਂਦੇ ਨੇ। ਬਹੁਤ ਜ਼ਰੂਰੀ ਆ ਕਿ ਜਦੋਂ ਤੁਸੀਂ ਪੌਂਡ ਦਾ ਨਿਰਮਾਣ ਕਰ ਰਹੇ ਹੋ, ਉਸ ਵੇਲੇ ਤੁਹਾਨੂੰ ਪਤਾ ਹੋਵੇ ਕਿ ਪਾਣੀ ਦੇ ਆਊਟਲੈਟਸ ਕੱਢਣੇ ਆ ਅਤੇ ਪਾਣੀ ਦੀ ਨਿਕਾਸੀ ਕਿੱਧਰ ਨੂੰ ਕਰਨੀ ਆ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਆਸੇ-ਪਾਸੇ ਜੇ ਤੁਹਾਡੇ ਖੇਤ ਨੇ ਤਾਂ ਨਾਲ ਦੇ ਖੇਤ ਵਾਲੇ ਤੁਹਾਨੂੰ ਪਾਣੀ ਇੱਦਾਂ ਛੱਡਣ ਨਹੀਂ ਦਿੰਦੇ। ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ ਕਿ ਜਦੋਂ ਵੀ ਬਰਸਾਤ ਹੋਵੇ, ਉਹ ਤੋਂ ਬਾਅਦ ਨੋਰਮਲ ਦਿਨ ਚੜ੍ਹਦਾ ਆ, ਧੁੱਪ ਨਿਕਲਦੀ ਆ, ਚੰਗੀ ਧੁੱਪ ਵਾਲੇ ਦਿਨ ਤੁਸੀਂ ਜਿੱਦਾਂ ਹੀ ਬਰਸਾਤਾਂ ਹੋ ਕੇ ਹਟੀਆਂ ਆ, ਇਹਦੇ ਅੰਦਰ ਕੀ ਹੁੰਦਾ, ਜਿੱਦਾਂ ਬੰਨਾਂ ਤੋਂ ਪਾਣੀ ਅੰਦਰ ਜਾਂਦਾ ਆ ਤਲਾਅ ਦੇ ਅਤੇ ਮਿੱਟੀ ਖੋਰ ਕੇ ਨਾਲ ਲੈ ਜਾਂਦਾ ਆ, ਇਹਦੇ ਨਾਲ ਪਾਣੀ ਦੀ ਟਰਬਿਡਿਟੀ ਵੱਧ ਜਾਂਦੀ ਆ, ਉਹਦੇ ਨਾਲ ਮੱਛੀ ਨੂੰ ਦਿੱਕਤ ਹੋਣੀ ਸ਼ੁਰੂ ਹੁੰਦੀ ਆ। ਤਾਂ ਜਿੱਦਾਂ ਹੀ ਧੁੱਪ ਚੜ੍ਹੇ, ਤੁਸੀਂ ਚੂਨੇ ਦਾ ਘੋਲ ਬਣਾ ਕੇ ਸਾਰੇ ਤਲਾਵਾਂ ਵਿੱਚ ਛਿੜਕੋ, ਜਿਹਦੇ ਨਾਲ ਜਿਹੜੇ ਹਾਰਡ ਪਾਰਟੀਕਲਸ ਨੇ ਪਾਣੀ ਦੇ, ਉਹ ਥੱਲੇ ਸਤ੍ਹਾ 'ਤੇ ਬਹਿ ਜਾਣ ਅਤੇ ਮੱਛੀ ਨੂੰ ਇੱਕ ਤੰਦਰੁਸਤ ਵਾਤਾਵਰਨ ਮਿਲੇ ਤਾਂ ਕਿ ਉਹਦੀ ਗਰੋਥ ਹੋ ਪਾਵੇ। ਇਹ ਤੋਂ ਇਲਾਵਾ ਤੁਹਾਨੂੰ ਆਪਣੇ ਬੰਨਾਂ ਦੀ ਰੱਖਿਆ ਕਰਨ ਲਈ ਵੀ ਬਹੁਤ ਕੁਛ ਕਰਨਾ ਪੈਂਦਾ ਆ। ਬਰਸਾਤਾਂ ਵਿੱਚ ਤੁਸੀਂ ਨੋਰਮਲੀ ਓਬਜ਼ਰਵ ਕੀਤਾ ਹੋਊਗਾ, ਜਿਹੜੇ ਮੱਛੀ ਪਾਲਣ ਕਰ ਰਹੇ ਆ, ਕਿ ਚੂਹੇ ਬੰਨਾਂ 'ਚੋਂ ਮਿੱਟੀ ਕੱਢ ਕੇ ਸਾਈਡ 'ਚ ਕਰ ਦਿੰਦੇ ਆ ਅਤੇ ਬਰਸਾਤ ਆਉਂਦੀ ਆ ਅਤੇ ਬਰਸਾਤ ਦੇ ਨਾਲ ਪਾਣੀ ਉਸ ਛੇਕ ਵਿੱਚ ਚਲ ਜਾਂਦਾ ਤਾਂ ਮਿੱਟੀ ਬਹਿ ਜਾਂਦੀ ਆ ਉੱਥੋਂ। ਅਤੇ ਤੁਹਾਨੂੰ ਇੰਸ਼ੋਰ ਕਰਨਾ ਚਾਹੀਦਾ ਹੈ ਕਿ ਤੁਸੀਂ ਪਹਿਲੇ ਹੀ ਜਦੋਂ ਚੂਹੇ ਖੁੱਡ ਕੱਢ ਰਹੇ ਨੇ, ਉਹਨਾਂ ਨੂੰ ਰੈਗੂਲਰ ਐਕਟੀਵਿਟੀ ਹੋਣੀ ਚਾਹੀਦੀ ਹੈ ਕਿ ਤੁਸੀਂ ਚੂਹਿਆਂ ਦੇ ਖੁੱਡ ਨੂੰ ਬੰਦ ਕਰੋ, ਉਹ 'ਚ ਦਵਾਈ ਪਾਓ। ਬਰਸਾਤ ਦੇ ਮੌਸਮ ਤੋਂ ਪਹਿਲਾਂ ਤਕਰੀਬਨ 500 ਤੋਂ 600 ਕੱਟਾ ਮਿੱਟੀ ਦਾ ਭਰ ਕੇ ਤਿਆਰ ਰੱਖੋ ਕਿ ਜੇ ਬਾਹਰ ਮੀਂਹ ਪੈ ਗਿਆ ਅਤੇ ਖਾਰ ਥੋੜ੍ਹੀ ਬਹੁਤ ਆ ਗਈ ਆ, ਤਾਂ ਨਾਲ ਹੀ ਤੁਹਾਡੀ ਲੇਬਰ ਭਰ ਕੇ ਉਹਨੂੰ ਉਹ 'ਚ ਖਾਰ ਨੂੰ ਬੰਦ ਕਰ ਦੇਵੇ।
ਜਿਹੜੇ ਬਰਸਾਤੀ ਸੀਜ਼ਨ ਦੇ ਵਿੱਚ ਕੀ ਤਲਾਬਾਂ ਦੀ ਦੇਖ ਰੇਖ ਕਰਨ ਦੀ ਬਹੁਤ ਜ਼ਰੂਰਤ ਹੁੰਦੀ ਹੈ ਕਿ ਇਹਨੂੰ ਨੱਕੋ ਨੱਕ ਨਾ ਭਰੀਏ, ਉੱਤੋਂ ਦੀ ਫਰੀ ਬੋਰਡ 2 ਤੋਂ 3 ਫੁੱਟ ਘੱਟੋ ਘੱਟ ਪਾਣੀ ਦਾ ਲੈਵਲ ਅਸੀਂ ਨੀਚੇ ਰੱਖੀਏ। ਤਲਾਬਾਂ 'ਚ ਆਊਟਲੈਟ ਦਾ ਵੀ ਜ਼ਰੂਰ ਅਸੀਂ ਉਹਦੇ ਵਿੱਚ ਪਾਈਪਲਾਈਨ ਹੋਣੀ ਚਾਹੀਦੀ ਆ। ਜੇ ਪਾਣੀ ਜ਼ਿਆਦਾ ਹੋ ਜਾਂਦਾ ਤਾਂ ਆਊਟਲੈਟ ਦੇ ਥਰੂ ਪਾਣੀ ਅਸੀਂ ਬਾਹਰ ਕੱਢ ਸਕਦੇ ਹਾਂ। ਦੇਖੋ, ਜਿਹੜਾ ਮੱਛੀ ਪਾਲਣ ਤਲਾਬਾਂ ਦਾ ਪਾਣੀ ਆ, ਇਹ ਬੜਾ ਹੀ ਉਪਜਾਊ ਪਾਣੀ ਆ। ਇਹਨਾਂ ਪਾਣੀ ਨੂੰ ਅਸੀਂ ਜੇ ਬਾਕੀ ਖੇਤੀ ਨੂੰ ਵੀ ਅਸੀਂ ਦਿੰਦੇ ਹਾਂ ਤਾਂ ਉਹਦੀ ਬਾਕੀ ਖੇਤੀ ਦਾ ਝਾੜ, ਉਪਜਾਊ ਜਿਹੜੀ ਸ਼ਕਤੀ ਆ, ਉਹਦੀ ਬਹੁਤ ਜ਼ਿਆਦਾ ਵੱਧਦੀ ਹੈ। ਹੋਰ ਅਸੀਂ ਇਹ ਕਰ ਸਕਦੇ ਹਾਂ ਕਿ ਜਿਹੜਾ ਸਾਡਾ ਇੱਕ ਸੀਫੈਕਸ ਮੈਡੀਸਿਨ ਆਉਂਦੀ ਆ, ਉਹ 400 ml ਪ੍ਰਤੀ ਏਕੜ ਅਸੀਂ ਯੂਜ਼ ਕਰਨੀ ਆ। ਇਹਦੇ 'ਚ ਚੂਨਾ ਅਸੀਂ ਉਹਦੀ ਪਾਣੀ ਦੇ ਵਿੱਚ ਮੱਛੀ ਤਲਾਬ ਯੂਜ਼ ਕਰਨਾ ਹੈ। ਉਹਦਾ ਪਹਿਲਾਂ ਪਾਣੀ ਟੈਸਟ ਕਰਾਵਾਂਗੇ, ਟੈਸਟ ਕਰਾ ਕੇ ਉਹਦੀ ਅਲਕਲਿਨਿਟੀ ਕਿੰਨੀ ਆਉਂਦੀ ਆ, ਉਸ ਹਿਸਾਬ ਨਾਲ ਅਸੀਂ ਕਿਸਾਨ ਭਰਾ ਨੂੰ ਦੱਸਦੇ ਹਾਂ ਕਿ ਇਹਦੇ 'ਚ ਚੂਨੇ ਦੀ ਕਿੰਨੀ ਵਰਤੋਂ ਕੀਤੀ ਜਾਣੀ ਹੈ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਬੱਦਲਵਾਈ ਦੇ ਵੀ ਦਿਨ ਲਗਾਤਾਰ 2-3 ਦਿਨ ਚੱਲ ਰਹੇ ਹਨ, ਇਹਨਾਂ ਦਿਨਾਂ ਵਿੱਚ ਜਿਹੜੀ ਹੈ ਫੀਡਿੰਗ ਦੀ ਵੀ ਥੋੜ੍ਹੀ ਘੱਟ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ ਆ, ਕਿਉਂਕਿ ਜੇ ਬੱਦਲਵਾਈ ਹੋਊਗੀ ਤਾਂ ਪਾਣੀ ਦੇ ਵਿੱਚ ਆਕਸੀਜਨ ਦੀ ਮਾਤਰਾ ਜਿਹੜੀ ਆ ਉਹ ਘੱਟ ਜਾਊਗੀ। ਏਰੀਏਟਰ ਦਾ ਵੱਧ ਤੋਂ ਵੱਧ ਯੂਜ਼ ਕਰੋ। ਜਿਹੜਾ ਅਸੀਂ ਪਾਣੀ ਤਲਾਬਾਂ 'ਚ ਪਾਉਂਦੇ ਹਾਂ, ਉਹ ਥੋੜ੍ਹਾ ਤੁਸੀਂ ਫੁਹਾਰੇ ਟਾਈਪ ਪਾਓ ਜਾਂ ਥੋੜ੍ਹਾ ਉੱਚਾ ਰੱਖ ਕੇ ਪਾਓ ਕਿ ਜਿਹੜਾ ਆਕਸੀਜਨ ਮਿਲ ਕੇ ਪਾਣੀ ਦੇ ਵਿੱਚ ਉਹ ਤਲਾਬਾਂ ਦੇ ਵਿੱਚ ਉਹ ਪਾਣੀ ਜਾਵੇ। ਬਸ ਪਾਣੀ ਦੀ ਜਿਹੜੀ ਕੁਆਲਿਟੀ ਆ ਬਰਸਾਤੀ ਸੀਜ਼ਨ 'ਚ ਮੇਨਟੇਨ ਕਰਨੀ ਬਹੁਤ ਜ਼ਰੂਰੀ ਆ। ਉਹਦੀਆਂ ਸਮੇਂ-ਸਮੇਂ ਸਿਰ ਜਿਹੜੀਆਂ ਸਾਡੀ ਮੱਛੀ ਪਾਲਣ ਵਿਭਾਗ ਵੱਲੋਂ ਐਡਵਾਈਜ਼ਰੀਆਂ ਵੀ ਜਾਰੀ ਕੀਤੀਆਂ ਜਾਂਦੀਆਂ ਹਨ। ਹਰ ਬਲਾਕ ਵਿੱਚ ਮੱਛੀ ਪਾਲਣ ਵਿਭਾਗ ਜਿਹੜੇ ਆ, ਜ਼ਿਲ੍ਹੇ ਲੈਵਲ ਸੀਨੀਅਰ ਮੱਛੀ ਪਾਲਣ ਅਫਸਰ ਆ, ਤੁਸੀਂ ਉਹਨਾਂ ਨਾਲ ਜੇ ਕੋਈ ਤੁਹਾਨੂੰ ਦਿੱਕਤ ਵੀ ਆ ਰਹੀ ਆ ਮੱਛੀ ਨਾਲ ਸੰਬੰਧਿਤ, ਉਹ ਤੁਸੀਂ ਤਾਲਮੇਲ ਕੀਤਾ ਜਾਵੇ ਅਤੇ ਜਿਹੜਾ ਉੱਥੇ ਉਹ ਮੌਕੇ 'ਤੇ ਪਹੁੰਚ ਕੇ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਸਕਣ। ਮੇਰੀ ਸਾਰੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਆ, ਜਿਹੜਾ ਮੱਛੀ ਪਾਲਣ ਦਾ ਧੰਦਾ ਆ, ਇਹਨੂੰ ਬਾਕੀ ਧੰਦਿਆਂ ਨਾਲ ਸੁਮੇਲ ਕਰਕੇ ਕੀਤਾ ਜਾਵੇ ਤਾਂ ਇਹਦਾ ਬਹੁਤ ਹੀ ਲਾਹੇਵੰਦ ਧੰਦਾ ਹੈ। ਇਹ ਮੱਛੀ ਪਾਲਣ ਧੰਦੇ ਨੂੰ ਤੁਸੀਂ ਇੱਕ ਬੰਨ੍ਹ ਜਿਹੜਾ ਤੁਸੀਂ ਚੌੜਾ ਬਣਾ ਕੇ ਉਹ 'ਤੇ ਡੇਅਰੀ ਦਾ ਕੰਮ ਕਰ ਸਕਦੇ ਹੋ, ਪਿਗਰੀ ਕੰਮ ਕਰ ਸਕਦੇ ਹੋ, ਪੋਲਟਰੀ ਕੰਮ ਕਰ ਸਕਦੇ ਹੋ। ਜੇ ਇਹਦਾ ਸੁਮੇਲ ਧੰਦਾ ਕੀਤਾ ਜਾਵੇ ਤੁਸੀਂ, ਇਹਦੇ ਨਾਲ ਬੜਾ ਹੀ ਲਾਹੇਵੰਦ ਧੰਦਾ ਹੈ। ਦੇਖੋ, ਪੰਜਾਬ ਦੇ ਵਿੱਚ ਜਿਹੜੇ ਆ ਲੇਡੀਜ਼ ਵੀ ਇਹ ਬੜੀਆਂ ਇਸ ਧੰਦੇ ਵੱਲ ਆ ਰਹੀਆਂ ਹਨ। ਇਹ ਬਹੁਤ ਹੀ ਸੌਖਾ ਧੰਦਾ ਹੈ। ਇੱਕ ਵਾਰ ਤੁਸੀਂ ਤਲਾਬ ਜਦੋਂ ਪੱਟ ਲਿਆ, ਇਹ ਵਾਈਟ ਕਾਲਰ ਜੋਬ ਵਾਲਾ ਧੰਦਾ ਹੈ। ਸਿਰਫ ਇਹਦੇ ਵਿੱਚ ਇੱਕ ਦਿਨ ਦੇ ਵਿੱਚ ਦੋ ਟਾਈਮ ਇਹਦੇ 'ਚ ਖੁਰਾਕ ਹੀ ਮੱਛੀ ਨੂੰ ਪਾਉਣੀ ਆ। ਅਤੇ ਮੰਡੀਕਰਨ ਦੀ ਗੱਲ ਕਰੀਏ, ਤੁਸੀਂ ਮੱਛੀ ਨੂੰ ਜਦੋਂ ਤੁਸੀਂ ਸੋਚ ਲਿਆ ਕਿ ਸਵੇਰੇ ਕਿ ਅੱਜ ਮੱਛੀ ਵੇਚਣੀ ਆ, ਤੁਸੀਂ ਨਾਲ ਹੀ ਤੁਸੀਂ ਮੰਡੀ ਦੇ ਵਿੱਚ ਤੁਸੀਂ ਫੋਨ ਕਰਨਾ ਆ। ਇਹਦੀ ਇੰਨੀ ਜ਼ਿਆਦਾ ਡਿਮਾਂਡ ਆ, ਤੁਹਾਡੇ ਕੋਲ ਨਾਲ ਹੀ ਇਹ ਮੱਛੀ ਜਿਹੜੀ ਆ ਇਹ ਨਾਲ ਹੀ ਸੇਲ ਵਾਸਤੇ ਉਹਨਾਂ ਨੇ ਲੈਣ ਵਾਸਤੇ ਆ ਜਾਣਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜੇ ਧੰਦੇ ਨੂੰ ਤੁਸੀਂ ਕਰਦੇ ਆ, ਚਾਹੇ ਤੁਸੀਂ ਛੋਟੇ ਤਲਾਬ ਤੋਂ ਸ਼ੁਰੂ ਕਰੋ, 8 ਕਨਾਲ ਤੋਂ ਜੇ ਤੁਸੀਂ ਘੱਟੋ ਘੱਟ ਸ਼ੁਰੂ ਕਰਦੇ ਆ ਤਾਂ ਮੱਛੀ ਪਾਲਣ ਵਿਭਾਗ ਦੀਆਂ ਜਿਹੜੀਆਂ ਵਿੱਤੀ ਸਹਾਇਤਾ ਆ ਉਹ ਵੀ ਤੁਹਾਨੂੰ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਘੱਟੋ ਘੱਟ 8 ਕਨਾਲ ਆ, ਬਾਕੀ ਜੇ ਕਿਸੇ ਕੋਲ ਜ਼ਮੀਨ ਘੱਟ ਆ ਉਹ 2-3 ਕਨਾਲ ਤੋਂ ਵੀ ਸ਼ੁਰੂ ਕਰਕੇ ਇਹਨੂੰ ਟੈਸਟ ਕਰ ਸਕਦਾ ਹੈ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਇਸ ਧੰਦੇ ਨੂੰ ਜ਼ਰੂਰ ਕਰੋ। ਜੇ ਕੋਈ ਨਾਲ ਤੁਹਾਡੇ ਜ਼ਮੀਨ ਕੋਈ ਬੰਜਰ ਜ਼ਮੀਨ ਆ ਜਾਂ ਕੋਈ ਨੀਵੀਂ ਜ਼ਮੀਨ ਆ, ਉਹ 'ਚ ਪਾਣੀ ਤਾਂ ਭਰ ਹੀ ਜਾਂਦਾ ਹੈ, ਅਤੇ ਇਸ ਧੰਦੇ ਨੂੰ ਜ਼ਰੂਰ ਤੁਸੀਂ ਟੈਸਟ ਕਰੋ, ਅੱਛਾ ਮੁਨਾਫੇ ਵਾਲਾ ਧੰਦਾ ਹੈ।
ਮੈਂ ਸੁਨੀਲ ਵਾਲੀਆ ਆਪਣੇ ਫਿਸ਼ ਫਾਰਮ 'ਤੇ ਆਇਆ ਹਾਂ। ਇਹ ਫਿਸ਼ ਫਾਰਮ ਮੇਰੇ ਛੋਟੇ ਬ੍ਰਦਰ ਦਾ, ਸ਼ਿਤਿਜ ਵਾਲੀਆ ਦਾ ਆ, ਔਰ ਇਸ ਬੱਚੇ ਨੇ ਬੜੀ ਮਿਹਨਤ ਕਰਕੇ ਇਹਨੂੰ ਕਾਮਯਾਬ ਕੀਤਾ। ਇਹਨੇ ਪੂਰੀਆਂ ਟ੍ਰੇਨਿੰਗਾਂ ਲਈਆਂ ਕਈ ਪਾਸਿਓਂ ਜਾ ਕੇ, ਜਿੱਥੋਂ ਇਹਨੂੰ ਪਤਾ ਲੱਗਦਾ ਸੀ ਉੱਥੇ ਜਾਂਦਾ ਸੀ ਇਹ। ਮੈਂ ਤਾਂ ਬਾਕੀ ਕਿਸਾਨਾਂ ਨੂੰ ਵੀ ਇਹੀ ਕਹੂੰਗਾ ਕਿ ਆਪਣਾ ਕਿਸਾਨੀ ਦਾ ਕਿੱਤਾ ਨਾ ਛੱਡਣ, ਉਹ ਵੀ ਕਰਨ, ਬਟ ਇਹਨੂੰ ਨਾਲ ਇਸ ਕੰਮ ਨੂੰ ਵੀ ਵਿੱਚ ਲੈਣ। ਇਹਦੇ ਫਿਸ਼ ਫਾਰਮ ਜਿਹੜਾ ਬਿਜ਼ਨਸ ਆ ਬੜਾ ਵਧੀਆ ਵਾ, ਇਹਦੀ ਟ੍ਰੇਨਿੰਗ ਲੈਣ ਔਰ ਬਹੁਤ ਅੱਛਾ ਕਾਰੋਬਾਰ ਆ ਇਹ, ਮਿਹਨਤ ਮੰਗਦਾ ਜ਼ਰੂਰ ਇਹ। ਇਹ ਜਿਹੜਾ ਫਿਸ਼ ਫਾਰਮ ਹੈ, ਕਈ ਤਰ੍ਹਾਂ ਦੀ ਮੱਛੀ ਤਿਆਰ ਹੁੰਦੀ ਆ ਔਰ ਬੰਦੇ ਇਸ ਮੋਟੀਵੇਟ ਇਹਨੂੰ ਕਰਨ ਤਾਂ ਬਹੁਤ ਅੱਛੀ ਗੱਲ ਆ। ਕਈ ਬੰਦੇ ਇਸ ਕੰਮ ਦੇ ਵਿੱਚ ਆਏ ਆ ਵੀ ਛੱਡ ਜਾਂਦੇ ਆ, ਕਾਰਨ ਕੀ ਆ ਕਿ ਉਹ ਮਿਹਨਤ ਨਹੀਂ ਕਰ ਸਕਦੇ। ਇਹ ਕੰਮ ਮਿਹਨਤ ਮੰਗਦਾ, ਮਿਹਨਤ ਕਰਕੇ ਇਹਦੇ ਵਿੱਚ ਬਹੁਤ ਵਧੀਆ ਕਾਰੋਬਾਰ ਹੈ, ਬੜਾ ਵਧੀਆ ਬਿਜ਼ਨਸ ਆ। ਮੈਂ ਤਾਂ ਇਹੀ ਕਹੂੰਗਾ ਸਾਰਿਆਂ ਬੰਦਿਆਂ ਨੂੰ, ਜ਼ਿਮੀਂਦਾਰਾਂ ਨੂੰ ਵੀ, ਕਿ ਇਹ ਭਾਵੇਂ ਛੋਟੇ ਕੰਮ ਤੋਂ ਸ਼ੁਰੂ ਕਰਨ ਲੈਵਲ ਤੋਂ, ਬਹੁਤ ਵਧੀਆ ਬਿਜ਼ਨਸ ਬਣ ਸਕਦਾ ਆਉਣ ਵਾਲੇ ਟਾਈਮ 'ਚ। ਇਹਦੀ ਸਿਖਲਾਈ ਜਿਹੜੀ ਆ, ਬੜੇ ਇੰਸਟੀਚਿਊਟ ਬਣੇ ਹੋਏ ਆ, ਇਹਦੀ ਸਿਖਲਾਈ ਲਈ ਜਾਵੇ ਤਾਂ ਬਹੁਤ ਅੱਛਾ ਆ ਇਹ। ਅੱਜ ਕੱਲ੍ਹ ਜੋ ਬੱਚੇ ਵਿਹਲੇ ਹੈਗੇ ਆ, ਅਫੋਰਡ ਕਰ ਸਕਦੇ ਹੋ, ਬਸ ਇੱਦਾਂ ਦੇ ਕਾਰੋਬਾਰ ਨੂੰ ਆਉਣ ਵਿੱਚ ਛੋਟੇ ਜਿਹੇ ਕੰਮ ਤੋਂ ਸ਼ੁਰੂ ਕਰਨ, ਇਹ ਬੜਾ ਵੱਡਾ ਬਿਜ਼ਨਸ ਬਣ ਸਕਦਾ ਵਾ।
ਮੱਛੀ ਪਾਲਣ ਵਿੱਚ ਲੋਕਾਂ ਨੂੰ, ਕਿਸਾਨਾਂ ਨੂੰ ਆਉਣਾ ਚਾਹੀਦਾ ਆ। ਮੈਂ ਜਦ ਦਾ ਇਸ ਬਿਜ਼ਨਸ ਵਿੱਚ, ਇਸ ਮੱਛੀ ਪਾਲਣ ਦੇ ਵਿਵਸਾਏ ਵਿੱਚ ਆਇਆ ਆ, ਮੈਂ ਦੇਖਦਾ ਆ ਕਿ ਕਈ ਕਿਸਾਨਾਂ ਨਾਲ ਮੈਂ ਮਿਲਿਆ ਜਿਹੜੇ ਖੇਤੀਬਾੜੀ ਕਰ ਰਹੇ ਨੇ, ਪਰ ਉਹ ਖੇਤੀਬਾੜੀ ਤੋਂ ਖੁਸ਼ ਨਹੀਂ, ਪਰ ਉਹਨਾਂ ਦੇ ਪਰਿਵਾਰ ਵਾਲੇ, ਉਹਨਾਂ ਦੇ ਖਾਨਦਾਨ ਵਾਲੇ ਆਹ ਕੰਮ ਕਰਦੇ ਆ ਰਹੇ ਤਾਂ ਉਹ ਵੀ ਉਹੀ ਕਰਦੇ ਆ ਰਹੇ। ਮੈਂ ਕਹਿਣਾ ਚਾਹੂੰਗਾ ਕਿ ਅੱਜ ਸਮਾਂ ਹੈਗਾ ਆ ਚੇਂਜ ਹੋਣ ਦਾ, ਟਾਈਮ ਦੇ ਨਾਲ ਸਾਨੂੰ ਹਿਸਾਬ ਨਾਲ ਚੇਂਜ ਹੋਣਾ ਪੈਂਦਾ ਆ। ਅਤੇ ਜਿੱਦਾਂ ਹੁਣ ਮੱਛੀ ਪਾਲਣ ਵਿੱਚ ਆਮਦਨੀ ਚੰਗੀ ਹੈਗੀ ਆ। ਤੁਸੀਂ ਜੇ ਪਰ ਹੈਕਟੇਅਰ ਦੀ ਗੱਲ ਕਰੋ, ਪਰ ਹੈਕਟੇਅਰ ਦਾ ਮਤਲਬ ਹੋ ਗਿਆ 2.5 ਕਿੱਲੇ। 2.5 ਕਿੱਲੇ ਵਿੱਚ ਲਗਭਗ ਸਾਰੇ ਖਰਚੇ ਕੱਢਣ ਤੋਂ ਬਾਅਦ, ਫੀਡ, ਪਾਣੀ, ਬਿਜਲੀ, ਲੇਬਰ ਕਾਸਟ, ਮਛਲੀ ਲਿਆਉਣਾ, ਇਹ ਸਾਰੇ ਖਰਚੇ ਕੱਢਣ ਤੋਂ ਬਾਅਦ ਚੰਗਾ ਮੁਨਾਫਾ ਹੈਗਾ ਆ। ਟ੍ਰੈਡੀਸ਼ਨਲ ਖੇਤੀ ਜਿਹੜੇ ਲੋਕੀ ਦੂਸਰੀ ਸਬਜ਼ੀਆਂ ਦੀ ਕਰਦੇ ਆ ਰਹੇ ਆ, ਉਹਨਾਂ ਤੋਂ ਜ਼ਿਆਦਾ ਮੁਨਾਫਾ ਹੈਗਾ ਆ। ਇਸ ਬਿਜ਼ਨਸ ਨੂੰ ਜੇ ਕੋਈ ਕਰਨਾ ਚਾਹੁੰਦਾ ਆ, ਉਹ ਕਈ ਚੀਜ਼ਾਂ ਦਾ ਇਹਦੇ ਵਿੱਚ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੀ ਜ਼ਮੀਨ ਤੁਸੀਂ ਫਾਈਨਲ ਕਰ ਰਹੇ ਹੋ ਇਸ ਕੰਮ ਲਈ, ਉੱਥੇ ਇਹ ਕੰਮ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ। ਦੂਸਰਾ, ਉੱਥੇ ਸੜਕ ਹੈਗੀ ਆ ਕਿ ਨਹੀਂ ਹੈਗੀ, ਕਾਰਨ ਕਿਉਂਕਿ ਜਦੋਂ ਤੁਸੀਂ ਵੇਚਣਾ ਆ, ਉਸ ਵੇਲੇ ਟਰੱਕ, ਕਾਰ, ਗੱਡੀ ਉੱਥੇ ਤੱਕ ਪਹੁੰਚ ਸਕਦੀ ਹੈ ਕਿ ਨਹੀਂ ਪਹੁੰਚ ਸਕਦੀ। ਤੀਸਰਾ, ਉੱਥੇ ਇਲੈਕਟ੍ਰੀਸਿਟੀ ਸੋਰਸ ਹੈਗਾ ਆ ਕਿ ਨਹੀਂ ਹੈਗਾ, ਕਿਉਂਕਿ ਮਛਲੀ ਜਲ ਦੀ ਰਾਣੀ ਆ, ਇਹ ਅਸੀਂ ਸਾਰਿਆਂ ਨੇ ਸੁਣਿਆ ਆ, ਤੇ ਜਲ ਤੋਂ ਬਗੈਰ ਮਛਲੀ ਰਹਿ ਨਹੀਂ ਸਕਦੀ। ਤੇ ਸਾਨੂੰ ਇਨਸ਼ੋਰ ਕਰਨਾ ਪੈਂਦਾ ਆ ਕਿ ਸਾਡੇ ਤਲਾਵਾਂ ਤੇ ਪਾਣੀ ਹਰ ਵੇਲੇ ਹੋਵੇ, ਸਾਡੇ ਕੋਲ ਸਪਲਾਈ ਹੋਵੇ, ਕੋਈ ਨੈਚੁਰਲ ਪੌਂਡ ਹੋਵੇ, ਕੋਈ ਨਹਿਰ ਵਗਦੀ ਹੋਵੇ ਜਿੱਥੋਂ ਅਸੀਂ ਪਾਣੀ ਲੈ ਸਕੀਏ, ਕੋਈ ਡੈਮ ਹੋਵੇ, ਡੈਮ ਤੋਂ ਪਾਣੀ ਦੀ ਸਪਲਾਈ ਆਉਂਦੀ ਹੋਵੇ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਲੈਂਡ ਆਈਡੈਂਟੀਫਾਈ ਕਰਦੇ ਆ, ਜ਼ਮੀਨ ਨੂੰ ਫਾਈਨਲਾਈਜ਼ ਕਰਦੇ ਆ, ਉਹ ਤੋਂ ਉਹਨੂੰ ਫਾਈਨਲ ਕਰਨ ਤੋਂ ਪਹਿਲੇ ਉਹਦਾ ਮਿੱਟੀ ਦਾ ਟੈਸਟ, ਉੱਥੇ ਦੇ ਪਾਣੀ ਦਾ ਟੈਸਟ ਕੀਤਾ ਜਾਵੇ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਹਦੇ ਅੰਦਰ ਮੱਛਲੀ ਸਰਵਾਈਵ ਕਰ ਪਾਊਗੀ। ਪਾਣੀ ਜ਼ਿਆਦਾ ਅਲਕਲਾਈਨ ਨਾ ਹੋਵੇ, ਪਾਣੀ ਜ਼ਿਆਦਾ ਐਸਿਡਿਕ ਨੇਚਰ ਦਾ ਨਾ ਹੋਵੇ। ਇਹਦੇ ਲਈ ਇੱਕ ਪੀਐਚ ਮਾਤਰਾ ਹੁੰਦੀ ਆ, ਉਹ ਜਿਹੜੀ ਅਸੀਂ ਨਾਪਦੇ ਹਾਂ, ਹਰ ਹਫਤੇ ਦੋ ਵਾਰ ਨਾਪੀ ਦੀ ਆ। ਉਸ ਪੀਐਚ ਟੈਸਟ ਨੂੰ, ਵਾਟਰ ਦਾ ਟੈਸਟ ਹੁੰਦਾ ਆ, ਉਹ ਚੈੱਕ ਕਰੀਏ ਤਾਂ 7.5 ਤੋਂ 8.5 ਪੀਐਚ ਤੁਸੀਂ ਮੇਨਟੇਨ ਕਰ ਰਹੇ ਹੋ ਤਾਂ ਮੱਛਲੀ ਨੂੰ ਇੱਕ ਵਧੀਆ ਵਾਤਾਵਰਨ ਮਿਲ ਰਿਹਾ ਆ ਅੰਦਰ ਗਰੋ ਕਰਨ ਲਈ। ਜਦੋਂ ਵੀ ਤੁਸੀਂ ਬਿਜਲੀ ਕਨੈਕਸ਼ਨ ਲਓ, ਇਹ ਹਰ ਸਟੇਟ ਵਿੱਚ ਅਲੱਗ-ਅਲੱਗ ਆ। ਕਿਸੇ ਸਟੇਟ ਵਿੱਚ ਇਲੈਕਟ੍ਰੀਸਿਟੀ ਸੇ ਸਬਸਿਡੀ ਹੈਗੀ ਆ, ਕਿਸੇ ਵਿੱਚ ਨਹੀਂ ਹੈਗੀ। ਹੁਣ ਸਾਡੇ ਪੰਜਾਬ ਰਾਜ ਵਿੱਚ ਬਿਜਲੀ ਤੇ ਸਬਸਿਡੀ ਹੈਗੀ ਆ। ਬਿਜਲੀ ਦਾ ਕਨੈਕਸ਼ਨ ਅਪਲਾਈ ਕਰਨ ਤੋਂ ਪਹਿਲਾਂ ਆਪਣੇ ਆਪਣੇ ਜ਼ਿਲ੍ਹੇ ਦੇ ਮੱਛਲੀ ਪਾਲਣ ਆਫਿਸਰ ਨਾਲ ਗੱਲ ਕਰੀਏ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ, ਕਾਰਨ ਕਿਉਂਕਿ ਜੇ ਅਸੀਂ ਲੈਂਡ ਆਈਡੈਂਟੀਫਾਈ ਕਰ ਲਈ, ਅਸੀਂ ਜ਼ਮੀਨ ਲੈ ਲਈ, ਬਾਅਦ 'ਚ ਤੁਹਾਨੂੰ ਪਤਾ ਲੱਗਾ ਕਿ ਇਹ ਰੇਤਲੀ ਜ਼ਮੀਨ ਆ ਤੇ ਇਹਦੇ ਅੰਦਰ ਪਾਣੀ ਨਹੀਂ ਰੁਕ ਸਕਦਾ, ਤੇ ਬਾਅਦ 'ਚ ਆ ਕੇ ਤੁਹਾਨੂੰ ਪਤਾ ਲੱਗਦਾ ਕਿ ਇਹ ਨੁਕਸਾਨ ਹੋ ਗਏ। ਕੁਝ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਸਾਰੀ ਚੀਜ਼ਾਂ ਜਾਣ ਲੈਣੀਆਂ ਚਾਹੀਦੀਆਂ ਕਿ ਕੀ ਕੀ ਸਾਨੂੰ ਕਰਨ ਲਈ ਜ਼ਰੂਰੀ ਆ। ਪਾਣੀ ਭਰਪੂਰ ਮਾਤਰਾ 'ਚ ਤੁਹਾਨੂੰ ਅਵੇਲੇਬਲ ਹੋਵੇ। ਜੇ ਤੁਹਾਨੂੰ ਪਾਣੀ 'ਚ ਕਿਤੇ ਕਮੀ ਲੱਗ ਰਹੀ ਹੈ ਕਿ ਪਾਣੀ 'ਚ ਦਿੱਕਤ ਆ ਸਕਦੀ ਆ, ਤਾਂ ਪਹਿਲੇ ਸੋਚੋ ਇਸ ਕੰਮ ਨੂੰ ਕਰਨ ਤੋਂ। ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ।